ਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਲੰਬਿਤ ਮੰਗਾਂ ਨੇ ਤੇ ਉਹ ਸਰਕਾਰ ਤੋਂ ਉਹਨਾਂ ਨੂੰ ਪੂਰੀਆਂ ਕਰਾਉਣ ਦੇ ਲਈ ਅੱਜ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਇੱਕ ਮਾਰਚ ਨੂੰ, ਦਿਨ ਸ਼ੁੱਕਰਵਾਰ ਨੂੰ ਜਿਹੜਾ ਆ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਆ ਉਹ ਧਰਨਾ ਲਾ ਕੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਮੈਮੋਰੰਡਮ ਭੇਜਿਆ ਜਾਏਗਾ, ਤਾਂ ਕਿ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੀਆਂ ਗ੍ਰਾਂਟਾਂ, ਜਿਹੜਾ ਬੀਡੀਓ ਦਫ਼ਤਰ ਲੋਕ ਜਾਂਦੇ ਨੇ ਉਹ ਕਹਿੰਦੇ ਜੀ ਹਾਲੇ ਆਨਲਾਈਨ ਹੀ ਨਹੀਂ ਹੋਇਆ। ਪੁਲਿਸ ਨੂੰ ਅਸੀਂ ਵਾਰ-ਵਾਰ ਕਹਿੰਦੇ ਆ ਜੀ ਵੀ ਇਹਦੀ ਇਨਕੁਆਇਰੀ ਕਰਕੇ ਇਹਦੀ ਜਿਹੜੀ ਆ ਪੂਰੀ ਜਿਹੜੀ ਫੇਅਰ ਐਂਡ ਕਲੀਨ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਕਰੋ, ਪਰ ਉਹ ਜਿਹੜਾ ਆ ਰਾਜਨੀਤਿਕ ਦਬਾਅ ਦੇ ਕਰਕੇ ਉਹਨਾਂ ਦੀ ਉਹਨਾਂ ਨੂੰ ਮਤਲਬ ਜਿਹੜੀ ਫੇਅਰ ਐਂਡ ਕਲੀਨ ਇਨਕੁਆਇਰੀ ਨਹੀਂ ਹੁੰਦੀ ਤੇ ਝੂਠੇ ਮੁਕੱਦਮੇ ਦਰਜ ਕਰਕੇ ਅੰਦਰ ਕਰ ਦਿੱਤਾ ਜਾਂਦਾ। ਜ਼ਿਮੀਂਦਾਰ ਪਰਿਵਾਰ ਦੇ ਕੰਮ ਕਰਦੀ ਹੈ ਤੇ ਉਹਨਾਂ ਦੀ ਨੂੰਹ ਜਿਹੜੀ ਉਹ ਆਪਣੇ ਪੇਕੇ ਘਰ ਜਾਂਦੀ ਆ ਤੇ ਉੱਥੋਂ ਜਾ ਕੇ ਸੱਤ ਅੱਠ ਦਿਨਾਂ ਬਾਅਦ ਕਹਿੰਦੀ ਹੈ ਜੀ ਵੀ ਘਰੋਂ ਜਿਹੜਾ ਸਾਡਾ ਸੋਨਾ ਚੋਰੀ ਹੋ ਗਿਆ, ਤੇ ਉਹਦੇ ਵਿੱਚ ਉਹਦਾ ਇਲਜ਼ਾਮ ਜਿਹੜਾ ਉਹ ਸਾਡੇ ਮਸੀਹ ਭੈਣ ਤੇ ਲੱਗ ਰਿਹਾ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਸੀਐਨਐਫ ਦੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਕਿਹੜੀ ਜਿਹੜੀ ਨਿਯੁਕਤੀ ਦਿੱਤੀ ਗਈ ਆ ਔਰ ਕਿਹੜੇ ਜਿਹੜੇ ਮਸਲਿਆਂ ਤੇ ਅੱਜ ਜਿਹੜੀ ਗੱਲਬਾਤ ਹੋਈ?
ਤੇ ਅੱਜ ਪਿੰਡ ਹਯਾਤ ਨਗਰ ਦੇ ਵਿੱਚ ਜਿਹੜੀ ਆ ਮੀਟਿੰਗ ਕੀਤੀ ਗਈ ਆ, ਉਸ ਦਾ ਮੁੱਖ ਵਿਸ਼ਾ ਸੀਗਾ ਕਿ ਸੀਐਨਐਫ ਦੀ ਇਕਾਈ ਦਾ ਅੱਜ ਇੱਥੇ ਜਿਹੜਾ ਸੰਗਠਨ ਤਿਆਰ ਕਰਨਾ ਸੀ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੂਰੇ ਇਲਾਕੇ ਭਰ ਦੇ ਜਿਹੜੇ ਵਰਕਰ ਸ਼ਾਮਲ ਹੋਏ ਤੇ ਪਿੰਡਾਂ ਦੀ ਕਮੇਟੀ ਕਮੇਟੀਆਂ ਦੇ ਇਕਾਈ ਪ੍ਰਧਾਨ ਸ਼ਾਮਲ ਹੋਏ, ਮੈਂਬਰ ਸ਼ਾਮਲ ਹੋਏ ਤੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ ਵੀ ਇੱਥੇ ਸ਼ਾਮਲ ਹੋਏ, ਪਾਸਟਰ ਸਾਹਿਬਾਨ ਵੀ ਸ਼ਾਮਲ ਹੋਏ ਨੇ। ਸੋ ਮੀਟਿੰਗ ਦਾ ਏਜੰਡਾ ਜਿਹੜਾ ਸੀਗਾ ਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਲੰਬਿਤ ਮੰਗਾਂ ਨੇ ਤੇ ਉਹ ਸਰਕਾਰ ਤੋਂ ਉਹਨਾਂ ਨੂੰ ਪੂਰੀਆਂ ਕਰਾਉਣ ਦੇ ਲਈ ਅੱਜ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਇੱਕ ਮਾਰਚ ਨੂੰ, ਦਿਨ ਸ਼ੁੱਕਰਵਾਰ ਨੂੰ ਜਿਹੜਾ ਆ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਆ ਉਹ ਧਰਨਾ ਲਾ ਕੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਮੈਮੋਰੰਡਮ ਭੇਜਿਆ ਜਾਏਗਾ, ਤਾਂ ਕਿ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੀਆਂ ਗ੍ਰਾਂਟਾਂ, ਜਿਹੜਾ ਬੀਡੀਓ ਦਫ਼ਤਰ ਲੋਕ ਜਾਂਦੇ ਨੇ ਉਹ ਕਹਿੰਦੇ ਜੀ ਹਾਲੇ ਆਨਲਾਈਨ ਹੀ ਨਹੀਂ ਹੋਇਆ। ਸੋ ਉਹਨੂੰ ਆਨਲਾਈਨ ਕਰਵਾਉਣਾ ਤਾਂ ਕਿ ਜਿਹੜੇ ਲੋਕਾਂ ਦੇ ਕੱਚੇ ਘਰ ਨੇ ਉਹ ਪੱਕੇ ਹੋ ਸਕਣ। ਜਿਹੜੇ ਬੇਘਰ ਲੋਕ ਨੇ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਪੰਜਾਬ ਸਰਕਾਰ ਨੂੰ ਜਿਹੜਾ ਆ ਮੰਗ ਕਰਾਂਗੇ ਕਿ ਉਹ ਉਹਨਾਂ ਦੇ ਘਰ ਬਣਾ ਕੇ ਦੇਵੇ। ਔਰ ਤੀਸਰਾ, ਜਿਹੜੀ ਸਾਡੀ ਨੌਜਵਾਨਾਂ ਨੂੰ ਸੈਨਾ ਵਿੱਚ ਭਰਤੀ ਹੋਣ ਦੇ ਲਈ ਜਿਹੜੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜੀ ਕ੍ਰਿਸਚਨ ਰੈਜੀਮੈਂਟ ਨੂੰ ਤੋੜ ਦਿੱਤਾ ਗਿਆ ਉਹਨੂੰ ਬਹਾਲ ਕਰਾਉਣਾ, ਜਿਹੜਾ ਮਸੀਹ ਭਾਈਚਾਰੇ ਦੀ ਜਿਹੜੀ ਰਾਖਵਾਂਕਰਨ ਦੀ ਮੰਗ ਆ ਉਹਨੂੰ ਸਰਕਾਰ ਦੇ ਅੱਗੇ ਰੱਖਣਾ ਕਿ ਸਰਕਾਰ ਜਿਹੜੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਵੇ, ਮਸੀਹ ਭਾਈਚਾਰੇ ਨੂੰ ਰਾਖਵਾਂਕਰਨ ਦੇਵੇ। ਤੇ ਉਸ ਤੋਂ ਇਲਾਵਾ ਜਿਹੜੀ ਸਾਡੀ ਹਮੇਸ਼ਾ ਇਹ ਮੰਗ ਰਹੀ ਹੈ ਧਾਰਮਿਕ ਤੌਰ ਤੇ ਕਿ ਜਿਸ ਤਰ੍ਹਾਂ ਮੁਸਲਿਮ ਭਾਈਚਾਰੇ ਨੂੰ ਜਿਹੜਾ ਮੱਕੇ ਜਾਣ ਦੇ ਲਈ ਆਗਿਆ ਆ, ਸਿੱਖ ਭਾਈਚਾਰੇ ਨੂੰ ਜਿਹੜੀ ਆ ਉਹ ਵੀਜ਼ਾ ਪੈਕੇਜ ਦਿੱਤਾ ਜਾਂਦਾ ਆ ਪਾਕਿਸਤਾਨ ਦੇ ਵਿੱਚ ਗੁਰਧਾਮਾਂ 'ਤੇ ਜਾਣ ਦੇ ਲਈ, ਉਸੇ ਤਰ੍ਹਾਂ ਮਸੀਹ ਭਾਈਚਾਰੇ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਜਾਣ ਦੇ ਲਈ ਜਿਹੜਾ ਆ ਵੀਜ਼ਾ ਪੈਕੇਜ ਦਿੱਤਾ ਜਾਣਾ ਚਾਹੀਦਾ ਤਾਂ ਕਿ ਜਿਹੜੀ ਕ੍ਰਿਸਚਨ ਕਮਿਊਨਿਟੀ ਆ ਉਹ ਵੀ ਕ੍ਰਿਸਮਸ ਮੌਕੇ 'ਤੇ, ਈਸਟਰ ਮੌਕੇ ਜਿਹੜੇ ਆ ਉੱਥੇ ਜਾ ਕੇ ਦਰਸ਼ਨ ਕਰ ਸਕਣ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾਏਗਾ। ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਬੇਇਨਸਾਫੀ ਦੇ ਮਾਮਲੇ ਹੈਗੇ ਆ, ਜਸਟਿਸ ਨਾਲ ਜੁੜੇ ਹੋਏ ਆ, ਕਿ ਬਹੁਤ ਸਾਰੇ ਨੌਜਵਾਨ ਆ ਜਿਨ੍ਹਾਂ ਤੇ ਪਿੰਡਾਂ ਦੇ ਵਿੱਚ ਜਿਹੜਾ ਆ ਸਿਆਸੀ ਦੁਸ਼ਮਣੀਆਂ ਦੇ ਕਰਕੇ ਉਹਨਾਂ ਨੂੰ ਟਾਰਗੇਟ ਕਰਕੇ ਜਿਹੜੇ ਆ ਸਾਜ਼ਿਸ਼ ਤਹਿਤ ਉਹਨਾਂ ਤੇ ਝੂਠੇ ਮੁਕੱਦਮੇ ਕੀਤੇ ਜਾਂਦੇ, ਸੋ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਤੇ ਸਾਡੇ ਜਿਹੜੇ ਸੁਰੱਖਿਆ ਦਾ ਮਾਮਲਾ ਮਸੀਹ ਭਾਈਚਾਰੇ ਦਾ, ਉਹਨਾਂ ਨੂੰ ਲੈ ਕੇ ਇਹ ਧਰਨਾ ਦਿੱਤਾ ਜਾਏਗਾ। ਸੋ ਮੈਂ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਕਿ ਇੱਕ ਮਾਰਚ ਨੂੰ ਜਿਹੜਾ ਆ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਉੱਥੇ ਪਹੁੰਚਣ ਉਸ ਧਰਨੇ 'ਚ, ਤਾਂ ਕਿ ਅਸੀਂ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰ ਸਕੀਏ।
ਪ੍ਰਧਾਨ ਜੀ, ਇੱਕ ਗੱਲ ਤੁਸੀਂ ਆਪਣੇ ਭਾਸ਼ਣ ਦੇ ਵਿੱਚ ਕਰਦੇ ਪਏ ਸੀ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਉੱਤੇ ਜਿਹੜੇ ਇੱਕ ਹਜ਼ਾਰ ਨੌਜਵਾਨਾਂ ਦੇ ਝੂਠੇ ਪਰਚੇ ਨੇ, ਉਹਦੇ ਬਾਰੇ ਮਾੜਾ ਜਿਹਾ ਦੱਸੋਗੇ ਡਿਟੇਲ 'ਚ? ਤੁਸੀਂ ਆਪਣੇ ਸੀਐਨਐਫ ਦਾ ਹਿੱਸਾ ਹੀ ਬਣਾਇਆ।
ਹਾਂ ਦੇਖੋ, ਮੈਂ ਪਿਛਲੇ ਵੀਹ ਬਾਈ ਸਾਲ ਤੋਂ ਆਲ ਓਵਰ ਪੰਜਾਬ ਤੇ ਉਸ ਤੋਂ ਇਲਾਵਾ ਜਿਹੜੀਆਂ ਨਾਰਥ ਸਟੇਟ ਨੇ ਉੱਥੇ ਜਾ ਕੇ ਅਸੀਂ ਕੰਮ ਕਰਦੇ ਹਾਂ, ਤੇ ਜਦੋਂ ਗੁਰਦਾਸਪੁਰ ਦੇ ਵਿੱਚ ਆਉਂਦੇ ਹਾਂ ਤੇ ਅਕਸਰ ਲੋਕ ਮੀਟਿੰਗਾਂ 'ਚ ਆ ਕੇ ਸਾਨੂੰ ਮਿਲਦੇ ਆ ਕਿ ਜੀ ਸਾਡੇ ਬੱਚਿਆਂ ਤੇ ਜਿਹੜਾ ਆ ਝੂਠਾ ਮੁਕੱਦਮਾ ਦਰਜ ਕਰਤਾ। ਪੁਲਿਸ ਨੂੰ ਅਸੀਂ ਵਾਰ-ਵਾਰ ਕਹਿੰਦੇ ਹਾਂ ਜੀ ਵੀ ਇਹਦੀ ਇਨਕੁਆਇਰੀ ਕਰਕੇ ਇਹਦੀ ਜਿਹੜੀ ਆ ਪੂਰੀ ਜਿਹੜੀ ਫੇਅਰ ਐਂਡ ਕਲੀਨ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਕਰੋ, ਪਰ ਉਹ ਜਿਹੜਾ ਆ ਰਾਜਨੀਤਿਕ ਦਬਾਅ ਦੇ ਕਰਕੇ ਉਹਨਾਂ ਦੀ ਉਹਨਾਂ ਨੂੰ ਮਤਲਬ ਜਿਹੜੀ ਫੇਅਰ ਐਂਡ ਕਲੀਨ ਇਨਕੁਆਇਰੀ ਨਹੀਂ ਹੁੰਦੀ ਤੇ ਝੂਠੇ ਮੁਕੱਦਮੇ ਦਰਜ ਕਰਕੇ ਅੰਦਰ ਕਰ ਦਿੱਤਾ ਜਾਂਦਾ। ਇਹ ਪਿੰਡਾਂ ਪਿੰਡਾਂ ਦੀ ਗੱਲ ਆ। ਅੱਜ ਵੀ ਇਸ ਮੀਟਿੰਗ ਦੇ ਵਿੱਚ ਵੀ ਦੋ ਤਿੰਨ ਮਾਮਲੇ ਇਦਾਂ ਦੇ ਸਾਹਮਣੇ ਆਏ ਨੇ। ਇੱਕ ਤੇ ਸਾਡੇ ਕੋਲ ਮਾਮਲਾ ਹਰਚੋਵਾਲ ਦਾ ਸਾਹਮਣੇ ਆਇਆ ਵੀ ਜਿੱਥੇ ਇੱਕ ਸਾਡੀ ਜਿਹੜੀ ਮਸੀਹ ਭੈਣ ਆ ਉਹ ਕਿਸੇ ਜ਼ਿਮੀਂਦਾਰ ਪਰਿਵਾਰ ਦੇ ਕੰਮ ਕਰਦੀ ਹੈ ਤੇ ਉਹਨਾਂ ਦੀ ਨੂੰਹ ਜਿਹੜੀ ਉਹ ਆਪਣੇ ਪੇਕੇ ਘਰ ਜਾਂਦੀ ਆ ਤੇ ਉੱਥੋਂ ਜਾ ਕੇ ਸੱਤ ਅੱਠ ਦਿਨਾਂ ਬਾਅਦ ਕਹਿੰਦੀ ਆ ਜੀ ਵੀ ਘਰੋਂ ਜਿਹੜਾ ਸਾਡਾ ਸੋਨਾ ਚੋਰੀ ਹੋ ਗਿਆ, ਤੇ ਉਹਦੇ ਵਿੱਚ ਉਹਦਾ ਇਲਜ਼ਾਮ ਜਿਹੜਾ ਉਹ ਸਾਡੇ ਮਸੀਹ ਭੈਣ ਤੇ ਲੱਗ ਰਿਹਾ, ਤੇ ਅਸੀਂ ਉਹ ਉਹ ਵੀ ਮਾਮਲਾ ਜਿਹੜਾ ਟੇਕ ਅਪ ਸੀ ਐਨ ਐਫ ਕਰ ਰਹੀ ਆ। ਤਾਂ ਇੱਥੇ ਹੋਰ ਵੀ ਮਾਮਲੇ ਆਏ ਜਿਹੜੇ ਗੁਰਦਾਸਪੁਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਆ, ਜਿੱਥੇ ਕੁਝ ਲੜਕੀਆਂ ਨੂੰ ਗੁੰਮਰਾਹ ਕਰਕੇ ਜਿਹੜੇ ਆ ਕੁਝ ਨਸ਼ੇੜੀ ਕਿਸਮ ਦੇ ਲੋਕ ਆ ਉਹ ਲੈ ਜਾਂਦੇ ਆ ਤੇ ਪੁਲਿਸ ਜਿਹੜੀ ਆ ਉਹ ਮੁਕੱਦਮੇ ਦਰਜ ਨਹੀਂ ਕਰਦੀ। ਤੇ ਇਸ ਤਰ੍ਹਾਂ ਦੇ ਜਿਹੜੇ ਕਈ ਝੂਠੇ ਪਰਚੇ ਪਿੰਡ-ਪਿੰਡ ਦੇ ਵਿੱਚ ਦਰਜ ਹੋਏ ਨੇ, ਉਹਦੀ ਬਕਾਇਦਾ ਅਸੀਂ ਜਿਹੜੀ ਆ ਡੀਜੀਪੀ ਦੇ ਧਿਆਨ 'ਚ ਲਿਆਵਾਂਗੇ, ਸਰਕਾਰ ਦੇ ਧਿਆਨ 'ਚ ਲਿਆਵਾਂਗੇ ਤਾਂ ਕਿ ਉਹਨਾਂ ਮੁਕੱਦਮਿਆਂ ਦੀ ਜਿਹੜੀ ਜਾਂਚ ਹੋਵੇ ਔਰ ਉਹ ਨਿਰਦੋਸ਼ ਜਿਹੜੇ ਨੌਜਵਾਨ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾਈ ਕਰਾਈ ਜਾਵੇ। ਇਹ ਸਾਡੇ ਕੋਲ ਜਿਹੜੇ ਆ ਬਹੁਤ ਸਾਰੀਆਂ ਡਿਟੇਲਾਂ ਨੇ, ਅਸੀਂ ਪਿੰਡਾਂ ਤੋਂ ਮੰਗਾ ਰਹੇ ਹਾਂ, ਜਿਹੜੀ ਅਸੀਂ ਇੱਕ ਮਾਰਚ ਦੇ ਧਰਨੇ ਵਿੱਚ ਉਹ ਡਿਟੇਲ ਜਿਹੜੀ ਆ ਸਰਕਾਰ ਨੂੰ ਭੇਜਾਂਗੇ।
ਉਹ ਨਿਯੁਕਤੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਜੀ, ਮੇਰਾ ਨਾਮ ਵਿਕਰਮ ਸੀ ਤੇ ਜਿਹੜਾ ਸੀਐਨਐਫ ਨੇ ਅੱਜ ਜਿਹੜੀ ਸਾਨੂੰ ਨਿਯੁਕਤੀ ਦਿੱਤੀ ਗਈ ਆ, ਅਸੀਂ ਉਸ ਨਿਯੁਕਤੀ ਦਾ ਦਿਲ ਤੋਂ ਆਪਣੇ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ ਔਰ ਇਹ ਅਸੀਂ ਹਰ ਟਾਈਮ ਹਰ ਵਕਤ ਸੀਐਨਐਫ ਨਾਲ ਜੁੜੇ ਹਾਂ ਤੇ ਉਹਦੇ ਲਈ ਆਪਾਂ ਦਿਨ ਰਾਤ ਮਿਹਨਤ ਕਰਾਂਗੇ।
ਠੀਕ ਹੈ।